ਐ ਸਾਹਿਲ ਪੁੱਤ।
ਹਾਂ ਮਾਤਾ।
ਓ ਕੋਈ ਸੋਹਣਾ ਜਿਹਾ ਸੂਟ ਹੀ ਵਿਖਾ ਦੇ ਮੈਨੂੰ।
ਓ ਮਾਤਾ, ਉੱਪਰ ਆ ਜਾ, ਉੱਪਰ ਦਿਖਾਨਾ ਸੂਟ।
ਨਾ ਪੁੱਤ ਵੇ, ਮੇਰੇ ਗੋਡੇ ਨਹੀਂ ਚੱਲਦੇ, ਮੈਨੂੰ ਇੱਥੇ ਹੀ ਕੋਈ ਸੋਹਣਾ ਜਿਹਾ ਸੂਟ ਵਿਖਾ ਦੇ।
ਇੱਥੇ ਮਾਤਾ ਤੈਨੂੰ ਪ੍ਰਿੰਟ ਮਿਲਣੇ ਆ, ਪ੍ਰਿੰਟ ਮਿਲਣੇ ਆ, ਫਾਇਦੇ ਵਾਲੇ ਮਿਲ ਜਾਣੇ ਆ, ਪਰ ਪ੍ਰਿੰਟ ਮਿਲਣੇ ਆ।
ਹਾਂ ਪੁੱਤ, ਮੈਂ ਪ੍ਰਿੰਟ ਹੀ ਲੈਣਾ, ਪਰ ਹੋਵੇ ਕੋਟਨ ਦਾ।
ਆ ਫਿਰ ਮਾਤਾ, ਆ ਤੇਰੇ ਵਾਸਤੇ ਬਹੁਤ ਵਧੀਆ ਸੂਟ ਹੈਗੇ ਆ।
ਵੇ ਪੁੱਤ, ਮੈਂ ਬੈਠਾਂ ਕਿੱਥੇ?
ਆ ਬੈਂਚ ਤੇ ਬਹਿ ਜਾ ਮਾਤਾ, ਇੱਥੇ ਬਹਿ ਜਾ।
ਓਹੋ, ਮੇਰੇ ਗੋਡੇ ਦੁਖਦੇ, ਇੱਥੇ ਬਹਿ ਜਾ।
ਇੱਥੇ ਬਹਿ ਜਾ ਮਾਤਾ, ਇੱਥੇ ਬਹਿ ਜਾ। ਅੱਛਾ ਮਾਤਾ, ਤੈਨੂੰ ਮੈਂ ਸੂਟ ਦਿਖਾਉਣਾ ਫਾਇਦੇ ਵਾਲੇ ਤੇ।
ਵੇ ਮੈਂ ਆਪਣੀ ਕੁੜੀਆਂ ਨੂੰ ਵੀ ਦੇਣੇ ਹੈ ਸੂਟ।
ਫਿਰ ਮਾਤਾ, ਬੈਸਟ ਹੈਗੇ ਆ। ਆ ਹੈਗੇ ਆ 600-600 ਵਾਲੇ ਮਾਤਾ, 300 ਦੀ ਰੇਂਜ ਚ ਸੂਟ ਕਰਤੇ, 300 ਦੀ ਰੇਂਜ ਚ।
ਤੇ 300 ਰੁਪਏ ਦਾ ਸੂਟ ਦੇ ਦੋਗੇ ਤੁਸੀਂ?
ਓ ਮੈਂ ਕਿਹਾ ਮਾਤਾ, ਦੇ ਹੀ ਜਾਨਾ, ਜਿੰਨੇ ਮਰਜ਼ੀ ਲੈ ਜਾ।
ਕੋਟਨ ਦਾ ਸੂਟ ਹੈ?
ਕੋਟਨ ਦਾ, ਕੋਟਨ ਦਾ ਸੂਟ ਹੈ ਮਾਤਾ, ਕੋਟਨ ਦਾ।
ਹਾਏ ਵੇ ਪੁੱਤ, ਮੈਂ ਬੜੀ ਦੂਰੋਂ ਆਈ ਆਂ, ਦੇਖ ਲੈ।
ਓਹੋ ਮਾਤਾ, ਤੇਰਾ ਘਾਟਾ ਨਹੀਂ ਹੋਣ ਦਿੰਦੇ, ਜਿਹੜਾ ਤੇਰਾ ਕਿਰਾਇਆ ਭਾੜਾ ਲੱਗਿਆ, ਜਿੰਨੀ ਦੂਰੋਂ ਆਈ ਹੈ, ਤੇਰਾ ਪੂਰਾ ਪੂਰਾ ਫਾਇਦਾ ਹੋਊ ਮਾਤਾ। ਆਹ ਵੇਖ, ਡਿਜ਼ਾਈਨ ਵੇਖ, ਆਹ ਸਾਰੇ ਡਿਜ਼ਾਈਨ ਤੈਨੂੰ 300 ਰੁਪਏ ਦੀ ਰੇਂਜ ਚ ਮਿਲ ਜਾਣੇ ਆ, ਸੋਹਣੇ ਆ ਨਾ?
ਇੰਨੇ ਸੋਹਣੇ ਡਿਜ਼ਾਈਨ ਲਾਏ ਹੋਏ ਆ ਤੁਸੀਂ।
ਓ ਮਾਤਾ, ਕੁੜੀਆਂ ਨੂੰ ਵੀ ਨਾਲ ਲਿਆ।
ਸਾਹਿਲ ਪੁੱਤ, ਆਹ ਦੋ ਸੂਟ ਮੈਨੂੰ ਦੇ ਦੇ।
ਕਿਹੜੇ ਮਾਤਾ?
ਆਹ ਦੋ ਸੂਟ ਮੈਨੂੰ ਦੇ ਦੇ।
ਤੇ ਮਾਤਾ, ਡਿਜ਼ਾਈਨ ਕਿਵੇਂ ਲੱਗੇ?
ਡਿਜ਼ਾਈਨ ਪੁੱਤ ਤੇਰੇ ਬਹੁਤ ਵਧੀਆ ਲੱਗੇ, ਮੈਂ ਆਪਣੀਆਂ ਕੁੜੀਆਂ ਨੂੰ ਵੀ ਨਾਲ ਲਿਆਵਾਂਗੀ।